ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਦਸਵੀਂ ਜਮਾਤ ਦੇ ਲਈ ਇੱਕ ਹੋਰ ਵਿਸ਼ੇਸ਼ ਲੈਕਚਰ ਲੈ ਕੇ ਹਾਜ਼ਰ ਹੋਏ ਹਾਂ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਬੇਟਾ ਆਪਾਂ ਮੇਨਲੀ ਦਸਵੀਂ ਜਮਾਤ ਦੇ sahitmala ਪਾਠ ਪੁਸਤਕ ਵਿੱਚੋਂ ਵਾਰਤਕ ਭਾਗ ਜਿਹੜਾ ਹੈ, ਉਸ ਉਸ ਵਿੱਚ ਸ਼ਾਮਿਲ ਸਾਰੇ ਹੀ ਵਾਰਤਕ ਲੇਖ ਜਿਹੜੇ ਹੈਗੇ ਆ, ਉਹਨਾਂ ਦੇ ਸਾਰ ਆਪਾਂ ਡਿਸਕਸ ਕਰਾਂਗੇ। ਤੁਹਾਡੇ ਪੇਪਰ ਬਹੁਤ ਨਜ਼ਦੀਕ ਆ ਗਏ ਹੈ, ਇਹ ਪੇਪਰ ਤੁਹਾਡਾ ਹੈ, ਤਾਂ ਤੁਸੀਂ ਉਸ ਦੀ ਤਿਆਰੀ ਜਿਹੜੇ ਬੇਟਾ ਚੰਗੀ ਤਰ੍ਹਾਂ ਕਰਕੇ ਜਾਣੀ ਹੈ। ਇੱਕ ਵਾਰ ਜਾਣ ਤੋਂ ਪਹਿਲਾਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲੈਣਾ। ਤੁਹਾਡਾ ਲੇਖ ਵਾਲਾ ਜਿਹੜਾ ਲੇਖ ਦਾ ਸਾਰ ਜਿਹੜਾ ਹੈ, ਉਹ ਵਾਲਾ ਪ੍ਰਸ਼ਨ ਜਿਹੜਾ ਉਹ ਬਿਲਕੁਲ ਠੀਕ ਹੋਵੇਗਾ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਾਂਗੇ ਬੇਟਾ ਰਬਾਬ ਮੰਗਾਉਣ ਦਾ ਵਰਤਾਂਤ ਲੇਖ ਦਾ ਸਾਰ। ਹਾਂਜੀ ਬੇਟਾ ਦੇਖੋ, ਰਬਾਬ ਮੰਗਾਉਣ ਦਾ ਵਰਤਾਂਤ ਗਿਆਨੀ ਦਿੱਤ ਸਿੰਘ। ਅੱਗੇ ਵੀ ਮੈਂ ਤੁਹਾਨੂੰ ਦੱਸਿਆ ਹੋਇਆ ਕਿ ਗਿਆਨੀ ਦਿੱਤ ਸਿੰਘ ਨੇ, ਇੱਕ ਗਿਆਨੀ ਗੁਰਦਿੱਤ ਸਿੰਘ ਨੇ, ਦੋਨੋਂ ਅਲੱਗ-ਅਲੱਗ ਸ਼ਖਸੀਅਤਾਂ ਨੇ। ਆਪਾਂ ਡਿਸਕਸ ਕਰਾਂਗੇ ਰਬਾਬ ਮੰਗਾਉਣ ਦਾ ਵਰਤਾਂਤ ਲੇਖ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ। ਹਾਂਜੀ ਬੇਟਾ ਜੀ ਦੇਖੋ ਕਿ ਇਹਦੇ ਵਿੱਚ ਰਬਾਬ ਮੰਗਾਉਣ ਦਾ ਵਰਤਾਂਤ ਗਿਆਨੀ ਦਿੱਤ ਸਿੰਘ ਦੀ ਵਾਰਤਕ ਰਚਨਾ ਹੈ। ਇਹ ਵਾਰਤਕ ਲੇਖ sahitmala ਦਸ ਦੇ ਵਾਰਤਕ ਭਾਗ ਵਿੱਚ ਦਰਜ ਹੈ। ਇਹ ਤੁਸੀਂ ਲਿਖਣਾ ਚਾਹੋ ਤਾਂ ਲਿਖ ਸਕਦੇ ਹੋ, ਜਿਸ ਨੂੰ ਛੱਡ ਵੀ ਦਿਓਗੇ ਤਾਂ ਵੀ ਕੋਈ ਚੱਕਰ ਨਹੀਂ, ਠੀਕ ਹੈ ਬੇਟਾ, ਜਿਸ ਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਹਾਂਜੀ, ਇਸ ਲੇਖ ਵਿੱਚ ਲੇਖਕ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਭਾਈ ਮਰਦਾਨਾ ਜੀ ਤੋਂ ਦੀ ਲਿਖਿਆ ਹੈ ਤੇ ਜੀ ਆਏਗਾ ਬੇਟਾ, ਭਾਈ ਮਰਦਾਨਾ ਜੀ ਤੋਂ ਰਬਾਬ ਮੰਗਾਉਣ ਦੀ ਘਟਨਾ ਦਾ ਵਰਤਾਂਤ ਪੇਸ਼ ਕੀਤਾ ਹੈ, ਠੀਕ ਹੈ। ਇਸ ਸਾਰੇ ਲੇਖ ਦੇ ਵਿੱਚ ਬੇਟਾ ਲੇਖਕ ਨੇ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਭੇਜਦੇ ਨੇ, ਪਿੰਡ ਭੇਜਦੇ ਨੇ ਤੇ ਵਰਤਾ ਉਹ ਰਬਾਬ ਮੰਗਾਉਂਦੇ ਨੇ, ਉਹ ਸਾਰੀ ਘਟਨਾ ਦਾ ਵਰਤਾਂਤ ਪੇਸ਼ ਕੀਤਾ ਵੀ ਉਹ ਕਿਵੇਂ ਕਿਵੇਂ ਜਾਂਦੇ ਨੇ, ਕਿੱਥੇ ਜਾਂਦੇ ਨੇ, ਕਿਵੇਂ ਲੈ ਕੇ ਆਉਂਦੇ ਨੇ, ਉਹਨਾਂ ਸਾਰੀਆਂ ਗੱਲਾਂ ਦਾ ਵਰਤਾਂਤ ਇਸ ਲੇਖ ਦੇ ਵਿੱਚ ਹੈ। ਤਾਂ ਆਪਾਂ ਸਾਰ ਦੇਖਦੇ ਹਾਂ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਕੀ ਕਰਦੇ ਨੇ? ਸ੍ਰੀ ਗੁਰੂ ਨਾਨਕ ਦੇਵ ਜੀ ਜੰਗਲ ਵਿੱਚ ਬੈਠੇ ਕਰਤਾਰ ਦਾ ਨਾਮ ਜਪ ਰਹੇ ਸਨ, ਨਾਮ ਜਪ ਰਹੇ ਸਨ ਨਾ, ਤੇ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਪਿੰਡੋਂ ਆਪਣਾ ਪਸੰਦੀਦਾ ਸਾਜ਼ ਰਬਾਬ ਲੈ ਕੇ ਆਉਣ ਲਈ ਕਿਹਾ। ਜਦੋਂ ਭਾਈ ਮਰਦਾਨਾ ਜੀ ਰਬਾਬ ਲੈਣ ਗਏ ਤਾਂ ਲੋਕਾਂ ਨੇ ਉਹਨਾਂ ਨਾਲ ਬੁਰਾ ਸਲੂਕ ਕਰਦਿਆਂ ਮਿੱਟੀ ਵੀ ਸੁੱਟੀ ਤੇ ਉਹਨਾਂ ਨੂੰ ਕੁਰਾਹੀਏ ਦਾ ਡੂਮ ਵੀ ਕਿਹਾ। ਉਹ ਦੁਖੀ ਹੋ ਕੇ ਗੁਰੂ ਜੀ ਉਹ ਦੁਖੀ ਹੋ ਕੇ ਗੁਰੂ ਜੀ ਕੋਲ ਗਏ ਤੇ ਸਾਰੀ ਘਟਨਾ ਬਿਆਨ ਕੀਤੀ। ਉਹਨਾਂ ਨੇ ਕਿਹਾ ਵੀ ਮੇਰੇ ਮੈਨੂੰ ਲੋਕਾਂ ਦੇ ਨਾਲ ਇੰਨਾ ਮੰਦਾ ਚੰਗਾ ਬੋਲਿਆ, ਇਸ ਤਰ੍ਹਾਂ ਮੇਰੇ ਨਾਲ ਸਲੂਕ ਕੀਤਾ ਹੈ। ਤਾਂ ਫਿਰ ਅੱਗੇ ਗੁਰੂ ਜੀ ਕੀ ਫਰਮਾਉਂਦੇ ਨੇ? ਗੁਰੂ ਜੀ ਕਹਿੰਦੇ ਨੇ ਕਿ ਗੁਰੂ ਜੀ ਨੇ ਕਿਹਾ ਕਿ ਦੁਨੀਆ ਦੀ ਪਰਵਾਹ ਕੀਤੇ ਬਿਨਾਂ ਦੁਨੀਆ ਦੀ ਪਰਵਾਹ ਕੀਤੇ ਬਿਨਾਂ ਪਰਮਾਤਮਾ ਦੀ ਬੰਦਗੀ ਕਰੋ। ਗੁਰੂ ਜੀ ਨੇ ਉਸ ਨੂੰ ਬੀਬੀ ਨਾਨਕੀ ਕੋਲੋਂ ਸੱਤ ਰੁਪਏ ਲੈ ਕੇ ਫਰਹਿੰਦੇ ਰਬਾਬੀ ਕੋਲੋਂ ਅਹ ਰਬਾਬ ਲੈਣ ਲਈ ਭੇਜਿਆ, ਠੀਕ ਹੈ ਨਾ। ਕਿੱਥੇ ਭੇਜਿਆ? ਰਬਾਬ ਲੈਣ ਲਈ ਫਰਹਿੰਦੇ ਰਬਾਬੀ ਕੋਲ ਭੇਜਿਆ।
ਦੇਖੋ ਫਿਰ ਕੀ ਹੁੰਦਾ ਹੈ, ਉਹ ਪਿੰਡ ਜਾਂਦਾ, ਉਹਨਾਂ ਦੇ ਜੱਟਾਂ ਦਾ ਪਿੰਡ ਹੈ ਸਤਲੁਜ ਤੇ ਬਿਆਸ ਦੇ ਵਿਚਾਲੇ। ਉੱਥੋਂ ਫਿਰ ਉਹ ਅੱਗੇ ਕੀ ਹੁੰਦਾ ਹੈ, ਅੱਗੇ ਤੁਸੀਂ ਲਿਖਣਾ ਹੈ, ਉਹ ਦੋਵੇਂ ਰਬਾਬ ਲੈ ਕੇ ਹਾਜ਼ਰ ਹੁੰਦੇ ਹਨ। ਫਰਿੰਦਾ ਕੁਝ ਦਿਨ ਗੁਰੂ ਗੁਰੂ ਜੀ ਦੀ ਸੰਗਤ ਵਿੱਚ ਰਹਿ ਕੇ ਪਿੰਡ ਚਲਾ ਗਿਆ। ਗੁਰੂ ਜੀ ਨੇ ਪਰਮਾਤਮਾ ਦਾ ਸਿਮਰਨ ਕਰਦਿਆਂ ਮਧੁਰ ਬਾਣੀ ਉਚਾਰੀ ਅਤੇ ਭਾਈ ਮਰਦਾਨਾ ਨੇ ਮਧੁਰ ਸੁਰ ਵਿੱਚ ਮਧੁਰ ਸੁਰ ਵਿੱਚ ਨਾਲ ਗਏ ਨੇ, ਮਧੁਰ ਸਰ ਸੁਰ ਵਿੱਚ ਗਾਈ। ਇਹ ਕੱਟ ਦੇਣਾ ਬੇਟਾ, ਇਹ ਟਾਈਪਿੰਗ ਮਿਸਟੇਕ ਹੈ, ਇਹਨੂੰ ਕੱਟ ਦੇਣਾ। ਇਸ ਤਰ੍ਹਾਂ ਬੇਟਾ ਇਹ ਕੀ ਹੋ ਗਿਆ? ਇਹ ਹੋ ਗਿਆ ਤੁਹਾਡਾ ਰਬਾਬ ਮੰਗਾਉਣ ਦਾ ਵਰਤਾਂਤ ਲੇਖ ਦਾ ਸਾਰ। ਇੱਕ ਵਾਰੀ ਫੇਰ ਮੋਟਾ ਮੋਟਾ ਆਪਾਂ ਤੁਹਾਨੂੰ ਨਜ਼ਰ ਮਾਰ ਲੈਣਾ ਇਸ ਨੂੰ, ਮੈਂ ਦੁਬਾਰਾ ਦਿਖਾ ਦੇਣਾ ਤੁਹਾਨੂੰ ਕੰਪਲੀਟਲੀ ਤਾਂ ਜੋ ਤੁਹਾਨੂੰ ਦਿੱਕਤ ਨਾ ਆਵੇ। ਛੋਟਾ ਜਿਹਾ ਹੈ ਬੇਟਾ ਸਾਰ ਇਹਦਾ, ਠੀਕ ਹੈ ਨਾ। ਇਸ ਲੇਖ ਵਿੱਚ ਲੇਖਕ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਭਾਈ ਮਰਦਾਨਾ ਜੀ ਤੋਂ ਰਬਾਬ ਮੰਗਾਉਣ ਦੀ ਘਟਨਾ ਦਾ ਵਰਤਾਂਤ ਪੇਸ਼ ਕੀਤਾ ਹੈ। ਅੱਗੇ ਹੈ ਜੀ, ਗੁਰੂ ਨਾਨਕ ਦੇਵ ਜੀ ਜੰਗਲ ਵਿੱਚ ਬੈਠੇ ਕਰਤਾਰ ਦਾ ਨਾਮ ਜਪ ਰਹੇ ਸਨ। ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਪਿੰਡੋਂ ਆਪਣਾ ਪਸੰਦੀਦਾ ਸਾਜ਼ ਰਬਾਬ ਲੈ ਕੇ ਆਉਣ ਲਈ ਕਿਹਾ। ਜਦੋਂ ਭਾਈ ਮਰਦਾਨਾ ਜੀ ਰਬਾਬ ਲੈਣ ਗਏ ਤਾਂ ਲੋਕਾਂ ਨੇ ਉਹਨਾਂ ਨਾਲ ਬੁਰਾ ਸਲੂਕ ਕਰਦਿਆਂ ਮਿੱਟੀ ਵੀ ਸੁੱਟੀ। ਉਹ ਦੁਖੀ ਹੋ ਕੇ ਗੁਰੂ ਜੀ ਕੋਲ ਗਏ ਤੇ ਸਾਰੀ ਘਟਨਾ ਬਿਆਨ ਕੀਤੀ। ਅੱਗੋਂ ਗੁਰੂ ਜੀ ਕਹਿੰਦੇ ਨੇ, ਗੁਰੂ ਜੀ ਨੇ ਕਿਹਾ ਕਿ ਦੁਨੀਆ ਦੀ ਪਰਵਾਹ ਕੀਤੇ ਬਿਨਾਂ ਪਰਮਾਤਮਾ ਦੀ ਬੰਦਗੀ ਕਰੋ। ਗੁਰੂ ਜੀ ਨੇ ਉਸ ਨੂੰ ਬੀਬੀ ਨਾਨਕੀ ਕੋਲੋਂ ਸੱਤ ਰੁਪਏ ਲੈ ਕੇ ਫਰਹਿੰਦੇ ਰਬਾਬੀ ਕੋਲੋਂ ਰਬਾਬ ਲੈਣ ਲਈ ਭੇਜਿਆ। ਉਹ ਦੋਵੇਂ ਰਬਾਬ ਲੈ ਕੇ ਹਾਜ਼ਰ ਹੁੰਦੇ ਹਨ। ਫਰਿੰਦਾ ਕੁਝ ਦਿਨ ਗੁਰੂ ਜੀ ਦੀ ਸੰਗਤ ਵਿੱਚ ਰਹਿ ਕੇ ਪਿੰਡ ਚਲਾ ਗਿਆ। ਗੁਰੂ ਜੀ ਨੇ ਪਰਮਾਤਮਾ ਦਾ ਸਿਮਰਨ ਕਰਦਿਆਂ ਮਧੁਰ ਬਾਣੀ ਉਚਾਰੀ ਅਤੇ ਭਾਈ ਮਰਦਾਨਾ ਨੇ ਮਧੁਰ ਸੁਰ ਨਾਲ ਜਾਂ ਮਧੁਰ ਸੁਰ ਵਿੱਚ ਗਾਈ। ਠੀਕ ਹੈ ਬੇਟਾ, ਇਹ ਸੀ ਤੁਹਾਡਾ ਰਬਾਬ ਲੈਣ ਦਾ ਵਰਤਾਂਤ ਲੇਖ ਦਾ ਸਾਰ। ਅੱਗੇ ਅੱਗੇ ਬੇਟਾ ਪ੍ਰਿੰਸੀਪਲ ਤੇਜਾ ਸਿੰਘ ਦਾ ਘਰ ਦਾ ਪਿਆਰ, ਉਹ ਦੇਖਦੇ ਹਾਂ। ਘਰ ਦਾ ਪਿਆਰ, ਪ੍ਰਿੰਸੀਪਲ ਤੇਜਾ ਸਿੰਘ। ਹਾਂਜੀ, ਘਰ ਦਾ ਪਿਆਰ ਲੇਖ ਪ੍ਰਿੰਸੀਪਲ ਤੇਜਾ ਸਿੰਘ ਦੀ ਵਾਰਤਕ ਰਚਨਾ ਹੈ। ਇਸ ਲੇਖ ਵਿੱਚ ਲੇਖਕ ਨੇ ਘਰ ਦੇ ਪਿਆਰ ਦੀ ਮਹੱਤਤਾ ਨੂੰ ਪੱਕਿਆਂ ਕੀਤਾ ਹੈ। ਤਾਂ ਇਹਦੇ ਵਿੱਚ ਲੇਖਕ ਨੇ ਸਾਨੂੰ ਇਹ ਦੱਸਿਆ ਕਿ ਘਰ ਦੇ ਪਿਆਰ ਦੀ ਮਹੱਤਤਾ ਕਿੰਨੀ ਹੈ, ਘਰ ਦੇ ਪਿਆਰ ਦੀ ਮਹੱਤਤਾ ਕਿੰਨੀ ਹੈ, ਇਹ ਸਾਨੂੰ ਇਸ ਲੇਖ ਦੇ ਵਿੱਚ ਸਮਝਾਇਆ ਹੈ। ਦੱਸਿਆ ਵੀ ਘਰ ਦਾ ਪਿਆਰ ਕੀ ਹੁੰਦਾ ਹੈ, ਘਰ ਕੀ ਹੁੰਦਾ ਹੈ, ਉਹਦਾ ਪਿਆਰ ਕੀ ਹੁੰਦਾ ਹੈ, ਹਨਾ। ਲੇਖਕ ਅਨੁਸਾਰ ਘਰ ਦਾ ਪਿਆਰ ਘਰ ਪਰਿਵਾਰ ਦੀ ਨੀਂਹ ਹੁੰਦਾ ਹੈ, ਜਿਸ ਤੇ ਸਮਾਜ, ਕੌਮ ਤੇ ਦੇਸ਼ ਦੀ ਉਸਾਰੀ ਹੁੰਦੀ ਹੈ। ਅਮੀਰ ਸ਼ਖਸੀਅਤ ਘਰ ਦੇ ਪਿਆਰ ਘਰ ਦੇ ਪਿਆਰ ਤੋਂ ਬਣਦੀ ਹੈ। ਅਮੀਰ ਸ਼ਖਸੀਅਤ ਕਿਸ ਤੋਂ ਬਣਦੀ ਹੈ? ਘਰ ਦੇ ਪਿਆਰ ਤੋਂ ਬਣਦੀ ਹੈ। ਦੇਖੋ, ਲੇਖਕ ਅਨੁਸਾਰ ਘਰ ਇੱਟਾਂ ਅਤੇ ਵੱਟਿਆਂ ਤੋਂ ਬਣੇ ਕੋਠੇ ਨੂੰ ਨਹੀਂ ਕਹਿੰਦੇ, ਸਗੋਂ ਘਰ ਉਹ ਥਾਂ ਜਿੱਥੇ ਮਨੁੱਖ ਦੀਆਂ ਸੱਧਰਾਂ ਪਲਦੀਆਂ ਹਨ ਅਤੇ ਪਰਿਵਾਰਕ ਮੈਂਬਰਾਂ ਤੋਂ ਲਾਡ ਪਿਆਰ ਲਿਆ ਹੁੰਦਾ ਹੈ। ਇਸ ਨੂੰ ਬਿਰਧ ਬੀਬੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮੁਹੰਮਦ ਸਾਹਿਬ ਦੇ ਬਚਪਨ ਦੀਆਂ ਘਟਨਾਵਾਂ ਨਾਲ ਦ੍ਰਿੜਾਇਆ ਹੈ। ਉਹ ਦੱਸਦੇ ਨੇ ਕਿ ਕਿਵੇਂ ਬਿਰਧ ਬੀਬੀ ਦੀ ਗੱਲ ਆਉਂਦੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਚਪਨ ਵਿੱਚ ਕਿਵੇਂ ਪਿਆਰ ਮਿਲਿਆ, ਕਿਵੇਂ ਲਾਡ ਮਿਲਿਆ ਤੇ ਮੁਹੰਮਦ ਸਾਹਿਬ ਦੇ ਬਚਪਨ ਦੀਆਂ ਘਟਨਾਵਾਂ ਨਾਲ ਸੰਬੰਧਿਤ ਸਾਨੂੰ ਉਦਾਹਰਨਾਂ ਦੇ ਕੇ ਸਮਝਾਇਆ ਕਿ ਘਰ ਦੇ ਪਿਆਰ ਦੀ ਕਿੰਨੀ ਮਹੱਤਤਾ ਹੈ। ਅੱਗੇ ਬੇਟਾ, ਜਿਨ੍ਹਾਂ ਮਨੁੱਖਾਂ ਨੂੰ ਘਰ ਦਾ ਪਿਆਰ ਨਹੀਂ ਮਿਲਦਾ ਉਹਨਾਂ ਦਾ ਸੁਭਾਅ ਕ੍ਰਿਜੂ ਅਤੇ ਸੜੀਅਲ ਹੁੰਦਾ ਹੈ। ਖਿੱਜੂ ਵੀ ਲਿਖ ਸਕਦੇ ਹੋ, ਜਿਵੇਂ ਕਾਰਲਾਈਲ ਦਾ ਸੀ। ਕਾਰਲਾਈਲ ਦਾ ਵੀ ਆਪਣੀ ਪਤਨੀ ਪ੍ਰਤੀ ਜਿਹੜਾ ਸੁਭਾਅ ਬੜਾ ਹੀ ਭੈੜਾ ਤੇ ਅਮਾਨਵੀ ਸੀ। ਉਸ ਦਾ ਆਪਣੀ ਪਤਨੀ ਪ੍ਰਤੀ ਸੁਭਾਅ ਬੜਾ ਹੀ ਭੈੜਾ ਤੇ ਅਮਾਨਵੀ ਸੀ। ਘਰੋਗੀ ਵਸੋਂ ਦੇ ਘਾਟੇ ਅਤੇ ਬਾਜ਼ਾਰੀ ਰਹਿਣੀ ਬਹਿਣੀ ਕਰਕੇ ਘਰੋਗੀ ਜ਼ਿੰਮੇਵਾਰੀ, ਬਰਾਦਰੀ ਵਾਲਾ ਸਰਾਫ ਵਾਲੀ ਸ਼ਰਾਫਤ ਅਤੇ ਨਿਮਰਤਾ ਵਰਗੇ ਗੁਣ ਘਟ ਰਹੇ ਹਨ। ਤਾਂ ਲੇਖਕ ਨੇ ਇਹਨਾਂ ਗੱਲਾਂ ਤੇ ਵੀ ਜ਼ੋਰ ਦਿੱਤਾ ਹੈ ਕਿ ਘਰ ਦੇ ਪਿਆਰ ਘਟਣ ਕਾਰਨ ਕੀ ਹੋ ਗਿਆ, ਬਾਜ਼ਾਰੀ ਰਹਿਣੀ ਬਹਿਣੀ ਵੱਧ ਗਈ, ਜਿਸ ਕਰਕੇ ਘਰੇਲੂ ਜ਼ਿੰਮੇਵਾਰੀ ਜਾਂ ਘਰੋਗੀ ਜ਼ਿੰਮੇਵਾਰੀ ਹੋ ਗਈ, ਬਰਾਦਰੀ ਵਾਲੀ ਸ਼ਰਾਫਤ ਹੋ ਗਈ ਅਤੇ ਨਿਮਰਤਾ ਵਰਗੇ ਗੁਣ ਹੁਣ ਘਟਦੇ ਜਾ ਰਹੇ ਹਨ। ਅੱਗੇ ਬੇਟਾ ਦੇਖੋ, ਅੱਗੇ ਲਿਖਿਆ ਕਿ ਘਰ ਦੇ ਪਿਆਰ ਤੋਂ ਹੀ ਇਨਸਾਨ ਅੰਦਰ ਧਾਰਮਿਕ ਜੀਵਨ ਦੀ ਨੀਂਹ ਪੈਦਾ ਹੁੰਦੀ ਹੈ। ਦੇਖੋ, ਜਿਸ ਇਨਸਾਨ ਦੇ ਅੰਦਰ ਘਰ ਪ੍ਰਤੀ ਘਰ ਪ੍ਰਤੀ ਪਿਆਰ ਹੋਵੇਗਾ, ਉਹੀ ਇਨਸਾਨ ਧਾਰਮਿਕ ਪ੍ਰਵਿਰਤੀ ਵਾਲਾ ਹੋ ਸਕਦਾ ਹੈ। ਤਾਂ ਕਿਹਾ ਹੈ ਕਿ ਘਰ ਦੇ ਪਿਆਰ ਤੋਂ ਹੀ ਇਨਸਾਨ ਅੰਦਰ ਧਾਰਮਿਕ ਜੀਵਨ ਦੀ ਨੀਂਹ ਪੈਂਦੀ ਹੈ। ਜਿਹੜਾ ਵਿਅਕਤੀ ਆਪਣੇ ਘਰਦਿਆਂ ਨੂੰ ਪਿਆਰ ਕਰਦਾ ਹੈ, ਉਹੀ ਵਿਅਕਤੀ ਹੀ ਧਾਰਮਿਕ ਸੰਸਕਾਰ ਜਾਂ ਰੱਬ ਨੂੰ ਯਾਦ ਕਰਦਾ ਹੈ। ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਪਿਆਰ ਪੈਦਾ ਹੁੰਦਾ ਹੈ। ਜਿਹੜੇ ਲੋਕ ਘਰ ਨੂੰ ਅਤੇ ਘਰ ਵਾਲਿਆਂ ਨੂੰ ਘਰ ਵਾਲਿਆਂ ਨੂੰ ਪਿਆਰ ਕਰਦੇ ਹੋਣਗੇ, ਉਹੀ ਸਮਾਜ ਅਤੇ ਦੇਸ਼ ਨੂੰ ਪਿਆਰ ਕਰ ਸਕਦੇ ਹਨ। ਠੀਕ ਹੈ ਬੇਟਾ, ਤੇ ਇਸ ਤਰ੍ਹਾਂ ਲੇਖ ਦੇ ਵਿੱਚ ਘਰ ਦੇ ਪਿਆਰ ਦੀ ਮਹੱਤਤਾ ਨੂੰ ਕੀ ਗਿਆ, ਪਰ ਪੱਕਿਆਂ ਕੀਤਾ ਗਿਆ, ਬੜਾ ਦ੍ਰਿੜਾਇਆ ਗਿਆ। ਇੱਕ ਵਾਰੀ ਫੇਰ ਆਪਾਂ ਦੇਖ ਲੈਂਦੇ ਹਾਂ, ਨਜ਼ਰ ਮਾਰ ਲਿਓ ਤੁਸੀਂ, ਠੀਕ ਹੈ ਨਾ, ਇਸ ਨੂੰ ਰੋਕ ਰੋਕ ਕੇ ਵੀ ਦੇਖ ਲੈਣਾ ਬੇਟਾ। ਤਾਂ ਇਹਦੇ ਵਿੱਚ ਪਿਆਰ ਦੀ ਮਹੱਤਤਾ ਹੋ ਗਈ, ਘਰ ਦੇ ਪਿਆਰ ਦੀ ਮਹੱਤਤਾ, ਅਮੀਰ ਸ਼ਖਸੀਅਤ ਘਰ ਦੇ ਪਿਆਰ ਤੋਂ ਹੀ ਬਣਦੀ ਹੈ ਤੇ ਘਰ ਦਾ ਪਿਆਰ ਪਰਿਵਾਰ ਦੀ ਨੀਂਹ ਹੁੰਦਾ ਹੈ ਬੇਟਾ, ਦੇਸ਼ ਕੌਮ ਦੀ ਉਸਾਰੀ ਹੁੰਦੀ ਹੈ। ਅੱਗੇ ਦੇਖੋ, ਅਗਲੇ ਪੈਰੇ ਦੇ ਵਿੱਚ ਲੇਖਕ ਅਨੁਸਾਰ ਇੱਥੇ ਘਰ ਕੀ ਹੁੰਦਾ ਹੈ, ਉਹਦੀ ਗੱਲ ਹੋਈ ਹੈ ਵੀ ਘਰ ਕੀ ਹੁੰਦਾ ਹੈ, ਘਰ ਕਿਸ ਨੂੰ ਕਹਿੰਦੇ ਆ, ਠੀਕ ਹੈ ਨਾ। ਆਹ ਦੇਖੋ, ਸਾਰੀਆਂ ਵੀ ਸੱਧਰਾਂ ਪਲਦੀਆਂ ਹਨ, ਲਾਡ ਪਿਆਰ ਲਿਆ ਹੁੰਦਾ ਹੈ। ਇਸ ਨੂੰ ਕਿਹੜੀਆਂ ਕਿਹੜੀਆਂ ਉਦਾਹਰਨਾਂ ਦੇ ਕੇ ਬਿਰਧ ਬੀਬੀ ਦੀ ਹੋ ਗਈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਚੋਂ ਹੋ ਗਿਆ ਤੇ ਮੁਹੰਮਦ ਸਾਹਿਬ ਦੇ ਬਚਪਨ ਦੀਆਂ ਘਟਨਾਵਾਂ ਨਾਲ ਸੰਬੰਧਿਤ ਕਰਕੇ। ਅੱਗੇ ਪੁੱਤਰ, ਅੱਗੇ ਦੇਖੋ, ਜਿਨ੍ਹਾਂ ਮਨੁੱਖਾਂ ਨੂੰ ਘਰ ਦਾ ਪਿਆਰ ਨਹੀਂ ਮਿਲਦਾ ਉਹਨਾਂ ਦਾ ਸੁਭਾਅ ਕਿਵੇਂ ਹੋ ਜਾਂਦਾ ਹੈ, ਜਿਵੇਂ ਕਾਰਲਾਈਲ ਦਾ ਸੀ, ਉਸਦਾ ਆਪਣੀ ਪ੍ਰਤੀ ਪਤਨੀ ਪ੍ਰਤੀ ਸੁਭਾਅ ਭੈੜਾ ਤੇ ਮਾਨਵੀ ਸੀ। ਫਿਰ ਅੱਗੇ ਆ ਗਿਆ ਦੇਖੋ ਬੇਟਾ ਕਿ ਘਰੋਗੀ ਵਸੋਂ ਦੇ ਘਾਟੇ ਘਾਟੇ ਤੇ ਬਾਜ਼ਾਰੀ ਰਹਿਣੀ ਬਹਿਣੀ ਵਧਣ ਕਰਕੇ ਘਰੋਗੀ ਜ਼ਿੰਮੇਵਾਰੀ, ਬਰਾਦਰੀ ਵਾਲੀ ਸ਼ਰਾਫਤ ਅਤੇ ਨਿਮਰਤਾ ਵਰਗੇ ਗੁਣ ਘਟ ਰਹੇ ਹਨ। ਅੱਗੇ ਹੈ ਜੀ, ਘਰ ਦੇ ਪਿਆਰ ਤੋਂ ਇਨਸਾਨ ਅੰਦਰ ਧਾਰਮਿਕ ਜੀਵਨ। ਹੁਣ ਕਿਹੜੀਆਂ ਕਿਹੜੀਆਂ ਚੀਜ਼ਾਂ ਧਾਰਮਿਕ ਜੀਵਨ ਦੀ ਨੀਂਹ ਪੈਂਦੀ ਹੈ, ਦੇਸ਼ ਤੇ ਕੌਮ ਪ੍ਰਤੀ ਪਿਆਰ ਪੈਦਾ ਹੁੰਦਾ ਹੈ, ਹਨਾ, ਸ਼ਖਸੀਅਤ ਅਮੀਰ ਬਣਦੀ ਹੈ, ਹਨਾ। ਤੇ ਇਹ ਸਾਰੀਆਂ ਗੱਲਾਂ ਇਸ ਲੇਖ ਦੇ ਵਿੱਚ ਆਪਾਂ ਡਿਸਕਸ ਕੀਤੀਆਂ ਬੇਟਾ। ਇਸ ਨੂੰ ਚੰਗੀ ਤਰ੍ਹਾਂ ਦੇਖ ਲੈਣਾ, ਵੀਡੀਓ ਰੋਕ ਰੋਕ ਕੇ ਦੇਖ ਲੈਣਾ।
ਤੁਹਾਨੂੰ ਪਤਾ ਲੱਗ ਜਾਏਗਾ ਵੀ ਇਸ ਦੇ ਵਿੱਚ ਮੋਟੀਆਂ-ਮੋਟੀਆਂ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਸਮਝਾਤੀਆਂ ਬੇਟਾ, ਵੀ ਇੱਕ ਤਾਂ ਘਰ ਦੇ ਪਿਆਰ ਦੀ ਮਹੱਤਤਾ ਤੁਸੀਂ ਦੱਸਣੀ ਹੈ, ਇਹ ਦੱਸਣਾ ਘਰ ਕੀ ਹੁੰਦਾ ਹੈ। ਫਿਰ ਤੁਸੀਂ ਦੱਸਣਾ ਵੀ ਜਿਨ੍ਹਾਂ ਨੂੰ ਘਰ ਦਾ ਪਿਆਰ ਨਹੀਂ ਮਿਲਦਾ ਉਹਨਾਂ ਦਾ ਸੁਭਾਅ ਕਿਉਂ ਕਿਹੋ ਜਿਹਾ ਹੋ ਜਾਂਦਾ ਹੈ। ਫਿਰ ਤੁਸੀਂ ਇਹ ਦੱਸਣਾ ਕਿ ਘਰ ਦੇ ਪਿਆਰ ਤੋਂ ਹੀ ਅਮੀਰ ਸ਼ਖਸੀਅਤ ਬਣਦੀ ਹੈ। ਤੁਸੀਂ ਇਹ ਵੀ ਦੱਸਣਾ ਕਿ ਘਰ ਦੇ ਪਿਆਰ ਤੋਂ ਹੀ ਧਾਰਮਿਕ ਨੀਂਹ ਦੀ ਨੀਂਹ ਜਿਹੜੀ ਹੈ, ਧਾਰਮਿਕ ਪ੍ਰਵਿਰਤੀ ਕਹਿ ਲਓ ਜਾਂ ਧਾਰਮਿਕ ਰੁਚੀ ਕਹਿ ਲਓ, ਉਸ ਦੀ ਨੀਂਹ ਪੈਂਦੀ ਹੈ ਘਰ ਦੇ ਵਿੱਚੋਂ ਹੀ, ਤੇ ਘਰ ਦੇ ਵਿੱਚੋਂ ਹੀ ਸਮਾਜ ਅਤੇ ਦੇਸ਼ ਪ੍ਰਤੀ ਪਿਆਰ ਜਿਹੜਾ ਉਹ ਪੈਦਾ ਹੁੰਦਾ ਹੈ। ਠੀਕ ਹੈ ਬੇਟਾ? ਹਾਂਜੀ, ਅੱਗੇ ਚੱਲਦੇ ਹਾਂ ਆਪਾਂ। ਬੋਲੀ ਲੇਖ। ਬੋਲੀ ਲੇਖ ਦੇਖੋ ਜੀ, ਬੋਲੀ ਗੁਰਬਖਸ਼ ਸਿੰਘ ਦਾ ਲੇਖ ਹੈ ਤੇ ਇਹਦੇ ਵਿੱਚ ਆਪਾਂ ਦੇਖਦੇ ਹਾਂ ਕਿਹੜੀਆਂ-ਕਿਹੜੀਆਂ ਗੱਲਾਂ ਜਿਹੜੀਆਂ ਉਹ ਆਪਾਂ ਨੂੰ ਇੰਪੋਰਟੈਂਟ ਲੱਗਦੀਆਂ। ਬੋਲੀ ਗੁਰਬਖਸ਼ ਸਿੰਘ ਦੀ ਵਾਰਤਕ ਰਚਨਾ ਹੈ। ਇਸ ਲੇਖ ਵਿੱਚ ਲੇਖਕ ਨੇ ਮਨੁੱਖੀ ਜੀਵਨ ਵਿੱਚ ਬੋਲੀ ਦੀ ਮਹੱਤਤਾ ਨੂੰ ਦਰਸਾਇਆ ਹੈ। ਕਿਸ ਦੀ? ਪਿਛਲੇ ਲੇਖ ਦੇ ਵਿੱਚ ਘਰ ਦੇ ਪਿਆਰ ਦੀ ਮਹੱਤਤਾ ਸੀ, ਇਸ ਲੇਖ ਵਿੱਚ ਬੋਲੀ ਦੀ ਮਹੱਤਤਾ ਹੈ। ਲੇਖਕ ਨੇ ਮਹੱਤਵਪੂਰਨ ਧਾਰਨਾਵਾਂ ਰਾਹੀਂ ਇਹ ਦ੍ਰਿੜਾਉਣ ਦੀ ਸਾਰਥਕ ਕੋਸ਼ਿਸ਼ ਕੀਤੀ ਹੈ ਕਿ ਕਿਵੇਂ ਬੋਲੀ ਮਨੁੱਖੀ ਜੀਵਨ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ ਅਤੇ ਇਸ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਕਿਉਂ ਹੈ। ਠੀਕ ਹੈ ਬੇਟਾ, ਅੱਗੇ ਦੇਖਦੇ ਹਾਂ ਅਗਲੇ ਪੈਰੇ ਦੇ ਵਿੱਚ ਤਾਂ ਲੇਖਕ ਬੋਲੀ ਨੂੰ ਮਨੁੱਖੀ ਆਤਮਾ ਦਾ ਚਿੱਤਰ ਮੰਨਦਾ ਹੈ। ਕੀ ਮੰਨਦਾ? ਚਿੱਤਰ ਮੰਨਦਾ ਹੈ। ਲੇਖਕ ਅਨੁਸਾਰ ਬੋਲੀ ਹੀ ਉਹ ਮਾਧਿਅਮ ਜਿਸ ਰਾਹੀਂ ਉਹ ਮਾਧਿਅਮ ਹੈ ਜਿਸ ਰਾਹੀਂ ਕਿਸੇ ਵੀ ਇਨਸਾਨ ਦਾ ਵਧੀਆ ਜਾਂ ਘਟੀਆ ਹੋਣਾ ਦਿਸ ਪੈਂਦਾ ਹੈ। ਬੋਲੀ ਦਾ ਖਜ਼ਾਨਾ ਬਚਪਨ ਦੇ ਚੌਗਿਰਦੇ ਵਿੱਚ ਜੁੜਨਾ ਸ਼ੁਰੂ ਹੁੰਦਾ ਹੈ। ਇਸੇ ਖਜ਼ਾਨੇ ਵਿੱਚੋਂ ਅਸੀਂ ਨੋਟਾਂ ਤੇ ਸਿੱਕਿਆਂ ਦੇ ਸ਼ਬਦ ਰੋਜ਼ਾਨਾ ਜ਼ਿੰਦਗੀ ਵਿੱਚ ਵਰਤਦੇ ਹਾਂ। ਬੋਲੀ ਦਾ ਖਜ਼ਾਨਾ ਅਮੀਰ ਬਣਾਉਣ ਲਈ ਪ੍ਰਾਪਤ ਮੌਕਿਆਂ ਦੀ ਭਰਪੂਰ ਵਰਤੋਂ ਕਰਨੀ ਚਾਹੀਦੀ ਹੈ। ਲੇਖਕ ਦੇ ਅਨੁਸਾਰ ਬਚਪਨ ਉਹ ਸਮਾਂ ਹੈ ਜਿਸ ਵਿੱਚ ਬੱਚਿਆਂ ਦੀ ਬੋਲੀ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਹਾਂਜੀ, ਦੇਖੋ, ਲੇਖਕ ਇਸ ਨੂੰ ਜਵਾਨੀ ਅਤੇ ਬੁਢਾਪੇ ਨਾਲੋਂ ਵੀ ਵੱਧ ਕੀਮਤੀ ਸਮਝਦਾ ਹੈ। ਇਸ ਕੰਮ ਵਿੱਚ ਘਰ ਦੇ ਬਜ਼ੁਰਗ ਮੈਂਬਰਾਂ ਨੂੰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਠੀਕ ਹੈ ਬੇਟਾ, ਇਹ ਸੀ ਇਸ ਲੇਖ ਦਾ ਸਾਰ। ਤੁਸੀਂ ਇੰਨਾ ਲਿਖਣਾ, ਤੁਹਾਡੇ ਨੰਬਰ ਪੱਕੇ। ਠੀਕ ਹੈ ਬੇਟਾ? ਹਾਂਜੀ, ਅੱਗੇ ਪੁੱਤਰ ਲੇਖ ਹੈ ਜੀ ਪ੍ਰਾਰਥਨਾ ਲੇਖ। ਪ੍ਰਾਰਥਨਾ ਲੇਖ ਡਾਕਟਰ ਬਲਬੀਰ ਸਿੰਘ। ਹਾਂਜੀ, ਦੇਖਦੇ ਹਾਂ। ਦੇਖੋ ਬੇਟਾ, ਪ੍ਰਾਰਥਨਾ ਲੇਖ ਡਾਕਟਰ ਬਲਬੀਰ ਸਿੰਘ ਦੀ ਰਚਨਾ ਹੈ। ਇਸ ਵਿੱਚ ਇਸ ਲੇਖ ਵਿੱਚ ਲੇਖਕ ਨੇ ਪ੍ਰਾਰਥਨਾ ਭਾਵ ਅਰਦਾਸ ਦੀ ਮਹੱਤਤਾ ਪ੍ਰਗਟਾਈ ਹੈ। ਲੇਖਕ ਨੇ ਪ੍ਰਾਰਥਨਾ ਦਾ ਸ਼ਾਬਦਿਕ ਅਰਥ ਦੱਸਦਿਆਂ ਸਿੱਖ ਧਰਮ ਵਿੱਚ ਇਸ ਦੀ ਅਹਿਮੀਅਤ ਦੱਸੀ ਹੈ ਕਿ ਸਿੱਖ ਧਰਮ ਵਿੱਚ ਅਰਦਾਸ ਬਹੁਤ ਅਹਿਮ ਹੈ ਅਤੇ ਹਰੇਕ ਸੰਸਾਰਕ ਮੌਕੇ ਕੀਤੀ ਜਾਂਦੀ ਹੈ। ਸਿੱਖ ਧਰਮ ਵਿੱਚ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਜਾਂਦੀ ਹੈ। ਕਿਸ ਦੇ ਭਲੇ ਲਈ? ਸਰਬੱਤ ਦੇ ਭਲੇ ਲਈ। ਠੀਕ ਹੈ ਬੇਟਾ? ਹਾਂਜੀ, ਅੱਗੇ ਦੇਖੋ, ਅੱਗੇ ਆਸਕਰ ਵਾਈਲਡ ਕੀ ਕਹਿੰਦਾ ਅਰਦਾਸ ਬਾਰੇ, ਉਹ ਵੀ ਆਪਾਂ ਦੇਖਦੇ ਹਾਂ। ਤਾਂ ਆਸਕਰ ਵਾਈਲਡ ਕਹਿੰਦਾ ਹੈ ਕਿ ਅਰਦਾਸ ਫਰਜ਼ ਹੈ।
ਉਹਦੇ ਅਨੁਸਾਰ ਕਿ ਅਰਦਾਸ ਫਰਜ਼ ਹੈ ਤੇ ਫਰਜ਼ ਬਿਨਾਂ ਕਿਸੇ ਉੱਤਰ ਦੀ ਆਸ ਵਿੱਚ ਪੂਰਾ ਕਰਨਾ ਚਾਹੀਦਾ ਹੈ। ਜਿਸ ਅਰਦਾਸ ਦਾ ਉੱਤਰ ਮਿਲਦਾ ਹੋਵੇ ਉਹ ਅਰਦਾਸ ਨਹੀਂ, ਸਗੋਂ ਖਤੋ ਕਿਤਾਬਤ ਦਾ ਸਿਲਸਿਲਾ ਬਣ ਜਾਂਦਾ ਹੈ। ਹਾਂ, ਖਤੋ ਕਿਤਾਬਤ, ਇੱਕ ਥਾਂ ਤੇ ਸ਼ਾਇਦ ਮੈਂ ਨਾ ਖਿਤਾਬਤ ਲਿਖਿਆ ਬੇਟਾ, ਗਲਤੀ ਨਾਲ ਲਿਖਿਆ ਗਿਆ ਹੋਣਾ। ਖਤੋ ਕਿਤਾਬਤ ਦਾ ਸਿਲਸਿਲਾ ਬਣ ਜਾਂਦਾ ਹੈ। ਯਾਦ ਰੱਖ ਲਿਓ ਬੇਟਾ, ਖਤੋ ਕਿਤਾਬਤ ਦਾ ਸਿਲਸਿਲਾ ਬਣ ਜਾਂਦਾ ਹੈ। ਅੱਗੇ ਦੇਖਦੇ ਹਾਂ ਯੂਨਾਨੀ ਦਾਰਸ਼ਨਿਕ ਅਰਦਾਸ ਬਾਰੇ ਕੀ ਕਹਿੰਦਾ ਹੈ। ਤਾਂ ਯੂਨਾਨੀ ਦਾਰਸ਼ਨਿਕ ਅਨੁਸਾਰ ਅਰਦਾਸ ਦੀ, ਜਿਹੜਾ ਯੂਨਾਨੀ ਦਾਰਸ਼ਨਿਕ ਹੈ ਨਾ, ਉਹ ਵੀ ਅਰਦਾਸ ਦੀ ਅਹਿਮੀਅਤ ਤੋਂ ਜਾਣੂ ਸੀ। ਉਸਨੇ ਜ਼ਹਿਰ ਦਾ ਪਿਆਲਾ ਹੱਸ ਕੇ ਪੀਤਾ ਅਤੇ ਸਭ ਦੇ ਭਲੇ ਲਈ ਅਰਦਾਸ ਕੀਤੀ। ਮਹਾਰਾਜਾ ਰਣਜੀਤ ਸਿੰਘ ਹਰੇਕ ਕੰਮ ਤੋਂ ਪਹਿਲਾਂ, ਲਿਖਣਾ ਬੇਟਾ ਇੱਥੇ, ਹਰੇਕ ਕੰਮ ਤੋਂ ਪਹਿਲਾਂ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਸਨ ਅਤੇ ਉਸ ਕੰਮ ਵਿੱਚ ਫਤਿਹ ਹਾਸਲ ਕਰਦੇ ਸਨ। ਠੀਕ ਹੈ ਨਾ? ਉਸ ਕੰਮ ਵਿੱਚ ਕੀ ਕਰਦੇ ਸਨ? ਫਤਿਹ ਹਾਸਲ ਕਰਦੇ ਸਨ। ਇਹ ਇਹ ਅਰਦਾਸ ਦਾ ਇਹ ਅਰਦਾਸ ਦਾ ਹੀ ਅਸਰ ਸੀ ਕਿ ਨਾਸਤਿਕ ਅਤੇ ਰੱਬ ਨੂੰ ਗਾਲਾਂ ਕੱਢਣ ਵਾਲੇ ਧਾੜਵੀ ਕੈਦੀ ਨੇ ਰੱਬ ਅੱਗੇ ਸੱਚੇ ਦਿਲੋਂ ਅਰਦਾਸ ਕੀਤੀ। ਨਤੀਜੇ ਵਜੋਂ ਉਸ ਦਾ ਅਸ਼ਾਂਤ ਮਨ ਅਸ਼ਾਂਤ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਨੂੰ ਸਕੂਨ ਦੀ ਨੀਂਦ ਆਈ ਅਤੇ ਉਹਨਾਂ ਨੇ ਖੁਸ਼ ਹੋ ਕੇ ਉਸ ਨੂੰ ਰਿਹਾ ਕਰ ਦਿੱਤਾ। ਇਸ ਲਈ ਸਾਨੂੰ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਚਾਹੀਦੀ ਹੈ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਇਹ ਜੀ ਬੇਟੀਆਂ ਮੋਟੀਆਂ-ਮੋਟੀਆਂ ਗੱਲਾਂ ਇਸ ਦੇ ਵਿੱਚ ਕਿ ਆਸਕਰ ਵਾਈਲਡ ਦਾ ਵਿਚਾਰ ਜ਼ਰੂਰ ਲਿਖਣਾ ਹੈ ਤੁਸੀਂ, ਯੂਨਾਨੀ ਦਾਰਸ਼ਨਿਕ ਅਰਦਾਸ ਬਾਰੇ ਕੀ ਕਹਿੰਦਾ ਉਹ ਜ਼ਰੂਰ ਲਿਖਣਾ ਹੈ, ਅਰਦਾਸ ਹੁੰਦੀ ਕੀ ਹੈ, ਕਦੋਂ ਕੀਤੀ ਜਾਂਦੀ ਹੈ ਤੇ ਅਰਦਾਸ ਦਾ ਸਿੱਖ ਧਰਮ ਦੇ ਵਿੱਚ ਕੀ ਮਹੱਤਵ ਹੈ, ਇਹ ਤੁਸੀਂ ਜ਼ਰੂਰ ਲਿਖਣਾ ਹੈ, ਤਾਂ ਤੁਹਾਡਾ ਲੇਖ ਜਿਹੜਾ ਉਹ ਵਧੀਆ ਹੋ ਜਾਏਗਾ ਬੇਟਾ। ਅੱਗੇ ਆ ਸਾਡੇ ਕੋਲ ਬਾਬਾ ਰਾਮ ਸਿੰਘ ਕੂਕਾ। ਹਾਂਜੀ ਬੇਟਾ, ਦੇਖਦੇ ਹਾਂ ਬਾਬਾ ਰਾਮ ਸਿੰਘ ਕੂਕਾ, ਜੀਵਨੀ ਮੂਲਕ ਲੇਖ ਹੈ ਬੇਟਾ ਇਹ ਜੀ। ਬਾਬਾ ਰਾਮ ਸਿੰਘ ਜੀ ਦਾ ਜਨਮ ਅਠਾਰਾਂ ਸੌ ਸੋਲਾਂ ਈਸਵੀ ਵਿੱਚ ਲੁਧਿਆਣੇ ਦੇ ਨੇੜਲੇ ਪਿੰਡ ਭੈਣੀ ਰਾਈਆਂ ਵਿਖੇ ਭਾਈ ਜੱਸਾ ਸਿੰਘ ਦੇ ਘਰ ਹੋਇਆ, ਜੋ ਆਪ ਤਰਖਾਣੇ ਲੁਖਾਣੇ ਲੁਹਾਰੇ ਦਾ ਕੰਮ ਕਰਦੇ ਸਨ। ਉਹਨਾਂ ਦੀਆਂ ਧਾਰਮਿਕ ਬਿਰਤੀਆਂ ਅਤੇ ਪੜ੍ਹਾਈ ਲਿਖਾਈ ਦਾ ਅਸਰ ਬਾਲਕ ਰਾਮ ਸਿੰਘ ਨੇ ਬਖੂਬੀ ਕਬੂਲਿਆ ਬਖੂਬੀ ਕਬੂਲਿਆ। ਤੇ ਅੱਗੇ ਹੈ ਜੀ ਬੇਟਾ ਦੇਖੋ, ਉਹ ਵੀਹ ਕੁ ਸਾਲ ਦੀ ਉਮਰ ਵਿੱਚ ਹੀ ਆਪਣੇ ਭਣੋਈਏ ਕਾਬਲ ਸਿੰਘ ਦੀ ਪ੍ਰੇਰਣਾ ਸਦਕਾ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਹੋ ਗਏ। ਨੌਕਰੀ ਦੌਰਾਨ ਹੀ ਉਹਨਾਂ ਦੀ ਮੁਲਾਕਾਤ ਬਾਬਾ ਬਾਲਕ ਸਿੰਘ ਨਾਲ ਹੋਈ। ਇਹਨਾਂ ਉੱਤੇ ਬਾਬਾ ਬਾਲਕ ਸਿੰਘ ਦੇ ਉਪਦੇਸ਼ਾਂ ਦਾ ਡੂੰਘਾ ਅਸਰ ਪਿਆ ਅਤੇ ਉਹ ਪਹਿਲਾਂ ਨਾਲੋਂ ਵੱਧ ਕੇ ਪਰਮਾਤਮਾ ਦੀ ਬੰਦਗੀ ਕਰਨ ਲੱਗ ਪਏ। ਅੱਗੇ ਬੇਟਾ, ਅੱਗੇ ਦੇਖੋ, ਉਹਨਾਂ ਨੇ ਸਿੰਘਾਂ ਅਤੇ ਅੰਗਰੇਜ਼ਾਂ ਵਿਚਕਾਰ ਹੋਈ ਮੁੱਦਕੀ ਦੀ ਲੜਾਈ ਵਿੱਚ ਵੀ ਭਾਗ ਲਿਆ। ਲੜਾਈ ਉਪਰੰਤ ਆਪ ਨੇ ਪਿੰਡ ਆ ਕੇ ਗੁਜ਼ਾਰੇ ਲਈ ਲੋਹੇ ਕੱਪੜੇ ਦੀ ਹੱਟੀ ਪਾ ਲਈ। ਉਹਨਾਂ ਦੇ ਪ੍ਰਭਾਵ ਹੇਠ ਹੀ ਜਗਿਆਸੂਆਂ ਅਭਿਆਸੀਆਂ ਦੀ ਜਥੇਬੰਦੀ ਦਾ ਨਾਮ ਜਾਂ ਨਾਮ ਦਾ ਜਥੇਬੰਦੀ ਦਾ ਇੱਥੇ ਨਹੀਂ ਹੈਗਾ ਬੇਟਾ, ਜਥੇਬੰਦੀ ਨਾਮਧਾਰੀ ਜਾਂ ਕੂਕਾ ਲਹਿਰ, ਨਾਮਧਾਰੀ ਜਾਂ ਕੂਕਾ ਲਹਿਰ ਦਾ ਪਸਾਰ ਹੋਇਆ। ਉਹ ਲੋਕਾਂ ਨੂੰ ਉੱਚਾ ਤੇ ਸੁੱਚਾ ਜੀਵਨ ਜਿਉਣ ਦਾ ਉਪਦੇਸ਼ ਦਿੰਦੇ ਸਨ।
ਉਹਨਾਂ ਨੇ ਸਮਾਜ ਵਿੱਚ ਮਰਦ ਅਤੇ ਔਰਤ ਦੀ ਸੰਪੂਰਨ ਅਤੇ ਮੁਕੰਮਲ ਏਕਤਾ ਦਾ ਪ੍ਰਚਾਰ ਅਤੇ ਪ੍ਰਸਾਰ ਕੀਤਾ। ਉਹਨਾਂ ਦਾ ਉਪਦੇਸ਼ ਸੀ ਕਿ ਮਰਦ ਅਤੇ ਔਰਤ ਬਰਾਬਰ ਦੇ ਹੱਕਦਾਰ ਹਨ। ਉਹ ਲੋਕਾਂ ਨੂੰ ਉਹ ਲੋਕਾਂ ਨੂੰ ਸਰੀਰਕ ਤੇ ਮਾਨਸਿਕ ਗੁਲਾਮੀ, ਗੁਲਾਮੀ ਲਿਖਿਆ ਨਾ ਤੇ ਗੁਲਾਮੀ ਆਏਗਾ ਬੇਟਾ, ਗੁਲਾਮੀ ਗੁਲਾਮੀ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਸਨ। ਉਹ ਲੋਕਾਂ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਬਾਹਰ ਕੱਢਣ ਦੀ ਵਿਉਂਤਾਂ ਸੋਚਦੇ ਰਹਿੰਦੇ। ਇਹ ਗੱਲ ਜ਼ਰੂਰ ਲਿਖਣੀ ਹੈ ਬੇਟਾ ਕਿ ਉਹਨਾਂ ਦਾ ਉਪਦੇਸ਼ ਕੀ ਸੀ? ਮਰਦ ਅਤੇ ਔਰਤ ਬਰਾਬਰ ਦੇ ਹੱਕਦਾਰ ਹਨ ਤੇ ਉਹਨਾਂ ਨੇ ਔਰਤ ਦੀ ਸੰਪੂਰਨ ਅਤੇ ਮੁਕੰਮਲ ਏਕਤਾ ਦਾ ਪ੍ਰਚਾਰ ਅਤੇ ਪ੍ਰਸਾਰ ਕੀਤਾ। ਠੀਕ ਹੈ ਬੇਟਾ, ਇਹ ਗੱਲ ਤੁਸੀਂ ਜ਼ਰੂਰ ਲਿਖਣੀ ਹੈ। ਅੱਗੇ ਚੱਲਦੇ ਹਾਂ। ਅੱਗੇ ਜੀ, ਉਹਨਾਂ ਨੇ ਉਹਨਾਂ ਨੇ ਅੰਗਰੇਜ਼ਾਂ ਦੀਆਂ ਸੁਵਿਧਾਵਾਂ ਦਾ ਬਾਈਕਾਟ ਕਰਨ ਲਈ ਪ੍ਰੇਰਿਆ ਅਤੇ ਆਪਣਾ ਦੇਸੀ ਰਾਜ ਪ੍ਰਬੰਧ ਸ਼ੁਰੂ ਕੀਤਾ। ਉਹਨਾਂ ਦਾ ਸ਼ੁਰੂ ਕੀਤਾ ਦੇਸੀ ਡਾਕ ਦੇਸੀ ਡਾਕ ਪ੍ਰਬੰਧ ਇਸ ਦੀ ਉੱਤਮ ਉਦਾਹਰਨ ਹੈ। ਉਹਨਾਂ ਨੇ ਕਿਹਾ ਵੀ ਅੰਗਰੇਜ਼ਾਂ ਦੀਆਂ ਜਿੰਨੀਆਂ ਵੀ ਸੁਵਿਧਾਵਾਂ ਹੈਗੀਆਂ, ਉਹਨਾਂ ਦਾ ਬਾਈਕਾਟ ਕਰੋ। ਜੇਕਰ ਇਸ ਤਰ੍ਹਾਂ ਕਰਾਂਗੇ ਤਾਂ ਆਪਾਂ ਅੰਗਰੇਜ਼ਾਂ ਦੀ ਗੁਲਾਮੀ ਤੋਂ ਛੇਤੀ ਹੀ ਕੀ ਹੋ ਹੋ ਜਾਵਾਂਗੇ, ਆਜ਼ਾਦ ਹੋ ਜਾਵਾਂਗੇ। ਉਹਨਾਂ ਦੇ ਉਪਦੇਸ਼ਕ ਅੱਧ ਪਚੱਧੀ ਗੁਲਾਮੀ ਵਿੱਚੋਂ ਤਾਂ ਉਦੋਂ ਹੀ ਨਿਕਲ ਗਏ, ਪਰ ਕੁਝ ਵਿਉਂਤਾਂ ਸਿਰੇ ਨਾ ਚੜ੍ਹ ਸਕਣ ਕਾਰਨ ਇਹ ਕਾਰਜ ਇਹ ਕਾਰਜ ਜਿਹੜਾ ਬੇਟਾ ਪੂਰਾ ਨਾ ਹੋ ਸਕਿਆ। ਉਹਨਾਂ ਨੂੰ ਦੇਸ਼ ਨਿਕਾਲਾ ਦੇ ਕੇ ਰੰਗੂਨ ਭੇਜ ਦਿੱਤਾ ਗਿਆ, ਜਿੱਥੇ ਉਹਨਾਂ ਦਾ ਅਠਾਰਾਂ ਸੌ ਪਚਾਸੀ ਦੇ ਵਿੱਚ ਕੀ ਹੋ ਗਿਆ, ਈਸਵੀ ਵਿੱਚ ਦੇਹਾਂਤ ਹੋ ਗਿਆ। ਬੇਟਾ, ਇੱਥੇ ਰਹਿ ਗਿਆ, ਇੱਥੇ ਤੁਸੀਂ ਲਿਖਣਾ ਦੇਹਾਂਤ ਹੋ ਗਿਆ। ਕਦੋਂ ਹੋ ਗਿਆ? ਅਠਾਰਾਂ ਸੌ ਪਚਾਸੀ ਦੇ ਵਿੱਚ। ਤਾਂ ਤੁਸੀਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਜ਼ਿਕਰ ਕਰਨਾ ਹੈ? ਇੱਕ ਤਾਂ ਜਗਿਆਸੂਆਂ ਅਭਿਆਸੀਆਂ ਦੀ ਜਥੇਬੰਦੀ ਦਾ ਜ਼ਿਕਰ ਕਰਨਾ ਹੈ। ਇੱਕ ਤੁਸੀਂ ਜ਼ਿਕਰ ਕਰਨਾ ਉਹਨਾਂ ਦੇ ਉਪਦੇਸ਼ਾਂ ਬਾਰੇ, ਉਹਨਾਂ ਨੇ ਔਰਤ ਤੇ ਮਰਦ ਦੀ ਸੰਪੂਰਨ ਏਕਤਾ ਬਾਰੇ ਕੀ ਕਿਹਾ, ਉਹਨਾਂ ਦਾ ਉਪਦੇਸ਼ ਕੀ ਸੀ, ਉਹਨਾਂ ਨੇ ਕਿਸ ਦਾ ਪ੍ਰਭਾਵ ਕਬੂਲਿਆ, ਉਹਨਾਂ ਨੇ ਕਿੱਥੇ ਨੌਕਰੀ ਕੀਤੀ ਤੇ ਉਹਨਾਂ ਨੇ ਦੇਸੀ ਡਾਕ ਪ੍ਰਬੰਧ ਚਲਾਇਆ, ਉਹਦੇ ਬਾਰੇ ਵੀ ਜ਼ਿਕਰ ਕਰਨਾ ਹੈ। ਗੁਲਾ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਹੋਣ ਲਈ ਕਿਹੜੇ ਕਿਹੜੇ ਉਹਨਾਂ ਨੂੰ ਉਪਰਾਲੇ ਕੀਤੇ, ਉਹਨਾਂ ਸਾਰਿਆਂ ਬਾਰੇ ਤੁਸੀਂ ਜ਼ਰੂਰ ਇਹਦੇ ਵਿੱਚ ਲਿਖਣਾ ਹੈ ਬੇਟਾ। ਜੇ ਚੀਜ਼ਾਂ ਦਾ ਤੁਸੀਂ ਸਕਿਪ ਨਹੀਂ ਕਰ ਸਕਦੇ, ਲਿਖਣੀ ਹੈ ਲਿਖਣੀ ਹੈ, ਠੀਕ ਹੈ। ਅੱਗੇ ਚੱਲਦੇ ਬੇਟਾ, ਮਹਾਕਵੀ ਕਾਲੀਦਾਸ। ਮਹਾਕਵੀ ਕਾਲੀਦਾਸ ਦੇਖੋ, ਹਾਂਜੀ, ਮਹਾਕਵੀ ਕਾਲੀਦਾਸ ਪ੍ਰੋਫੈਸਰ ਪਿਆਰਾ ਸਿੰਘ ਪਦਮ ਦੀ ਵਾਰਤਕ ਰਚਨਾ ਹੈ। ਇਸ ਲੇਖ ਵਿੱਚ ਲੇਖਕ ਨੇ ਲੇਖਕ ਨੇ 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 ਆਏਗਾ, ਲੇਖਕ ਨੇ ਭਾਰਤ ਦੇ ਮਹਾਨ ਕਲਾਸੀਕਲ ਕਵੀ ਕਾਲੀਦਾਸ ਦੇ ਜੀਵਨ ਤੇ ਰਚਨਾਵਾਂ ਬਾਰੇ ਸਾਂਝ ਪੁਆਈ ਹੈ। ਹਾਂਜੀ, ਕਾਲੀਦਾਸ ਦੇ ਜੀਵਨ ਬਾਰੇ ਕੋਈ ਪ੍ਰਮਾਣਿਕ ਜਾਣਕਾਰੀ ਨਹੀਂ ਮਿਲਦੀ, ਪਰ ਇਹ ਮੰਨਿਆ ਜਾਂਦਾ ਹੈ ਕਿ ਉਹ ਹਿੰਦੁਸਤਾਨ ਦੇ ਪ੍ਰਤਾਪੀ ਰਾਜਾ ਬਿਕਰਮਾਜੀਤ ਦੇ ਦਰਬਾਰੀ ਰਤਨਾਂ ਵਿੱਚੋਂ ਦਰਬਾਰੀ ਨੌ ਰਤਨਾਂ ਵਿੱਚੋਂ ਇੱਕ ਰਤਨ ਸੀ ਬੇਟਾ, ਠੀਕ ਹੈ ਨਾ? ਤਾਂ ਉਹ ਬਿਕਰਮਾਜੀਤ ਦੇ ਨੌ ਦਰਬਾਰੀ ਰਤਨਾਂ ਵਿੱਚੋਂ ਇੱਕ ਸੀ। ਹਰ ਪ੍ਰਾਂਤ ਹਰ ਪ੍ਰਾਂਤ ਅਤੇ ਹਰ ਜਾਤੀ ਦੇ ਲੋਕ ਉਸ ਦੀ ਕਾਵਿ ਸੁੰਦਰਤਾ ਕਰਕੇ ਉਸ ਨੂੰ ਆਪਣਾ ਦੱਸਣ ਵਿੱਚ ਮਾਣ ਮਹਿਸੂਸ ਕਰਦੇ ਹਨ। ਕਾਲੀਦਾਸ ਅਤੇ ਕਵਿਤਾ ਇੱਕ ਦੂਜੇ ਦੇ ਇੱਕ ਦੂਜੇ ਦੇ ਪ੍ਰੀਤਮ ਪ੍ਰੀਤਮਾ ਸਨ। ਜੇ ਕਾਲੀਦਾਸ ਰਾਜਾ ਬਿਕਰਮਾਜੀਤ ਸੀ ਤਾਂ ਕਵਿਤਾ ਉਸ ਦੀ ਪਟਰਾਣੀ। ਠੀਕ ਹੈ ਬੇਟਾ। ਅੱਗੇ ਬੇਟਾ, ਕਾਲੀਦਾਸ ਦੀਆਂ ਰਚਨਾਵਾਂ ਦੇਖੋ, ਕਾਲੀਦਾਸ ਦੀਆਂ ਰਚਨਾਵਾਂ ਬਾਰੇ ਦੇਖਦੇ ਹਾਂ। ਕਾਲੀਦਾਸ ਦੀਆਂ ਸੱਤ ਪੁਸਤਕਾਂ ਪ੍ਰਸਿੱਧ ਹਨ, ਜਿਨ੍ਹਾਂ ਵਿੱਚੋਂ ਚਾਰ ਕੀ ਹੈ ਬੇਟਾ? ਚਾਰ ਕਾਵਿ ਹੈ। ਕਾਵਿ ਕਾਵ ਕੁਮਾਰ ਸੰਭਵ, ਰਘੁਵੰਸ਼, ਕੁਮਾਰ ਸੰਭਵ, ਮੇਘਦੂਤ, ਰਿਤੂ ਸੰਹਾਰ ਤੇ ਨਾਟਕ ਹੈਗੇ ਬੇਟਾ ਤਿੰਨ, ਅਭਿਗਿਆਨ ਸ਼ਕੁੰਤਲਾ, ਵਿਕਰਮੋਰਵਸ਼ੀ ਅਤੇ ਮਾਲਵਿਕਾ ਅਗਨੀਮਿੱਤਰ। ਕਾਲੀਦਾਸ ਦੀ ਕਾਵਿ ਕਲਾ ਬਾਕਮਾਲ ਹੈ। ਹਾਂਜੀ, ਅੱਗੇ ਹੈ ਬੇਟਾ, ਅੱਗੇ ਦੇਖੋ, ਉਹ ਹਰ ਗੱਲ ਵਿੱਚ ਉਸ ਦੀ ਹਰ ਗੱਲ ਵਿੱਚ ਕੀ ਹੈ? ਚਮਤਕਾਰ ਹੈ। ਉਸ ਦੀ ਹਰ ਗੱਲ ਵਿੱਚ ਕੀ ਹੈ? ਚਮਤਕਾਰ ਹੈ ਅਤੇ ਉਪਮਾਵਾਂ ਬਹੁਤ ਮੰਨੀਆਂ ਗਈਆਂ ਹਨ। ਉਸ ਦੀਆਂ ਉਪਮਾਵਾਂ ਬਹੁਤ ਮੰਨੀਆਂ ਗਈਆਂ ਹਨ। ਉਸ ਦਾ ਬੋਲੀ ਉੱਤੇ ਪੂਰਾ ਕਾਬੂ ਹੈ। ਉਹ ਬਿਆਨ ਕਰਨ ਅਤੇ ਕਟਾਖ ਕਰਨ ਵਿੱਚ ਮਾਹਰ ਹੈ। ਅੱਗੇ ਹੈ ਪੁੱਤਰ, ਉਸ ਦੀ ਇਸੇ ਕਾਵਿ ਸੁੰਦਰਤਾ ਕਰਕੇ ਪੂਰਬ ਦੇ ਲੋਕ ਉਸ ਦਾ ਨਾਮ ਕਵਿਤਾ ਦਾ ਸਭ ਤੋਂ ਉੱਚਾ ਮਿਆਰ ਦੱਸਣ ਲਈ ਕਰਦੇ ਹਨ ਅਤੇ ਪੱਛਮ ਵਾਲੇ ਉਸ ਨੂੰ ਹਿੰਦੁਸਤਾਨ ਦਾ ਸ਼ੇਕਸਪੀਅਰ ਆਖਦੇ ਹਨ। ਠੀਕ ਹੈ ਬੇਟਾ, ਇਹ ਗੱਲਾਂ ਤੁਸੀਂ ਜ਼ਰੂਰ ਇਹਦੇ ਵਿੱਚ ਲਿਖਣੀਆਂ ਹੈ। ਅੱਗੇ ਚੱਲਦੇ ਹਾਂ ਆਪਾਂ, ਮੇਰੇ ਵੱਡੇ ਵਡੇਰੇ। ਮੇਰੇ ਵੱਡੇ ਵਡੇਰੇ ਗਿਆਨੀ ਗੁਰਦਿੱਤ ਸਿੰਘ ਦਾ ਲੇਖ। ਹਾਂਜੀ, ਦੇਖੋ, ਮੇਰੇ ਵੱਡੇ ਵਡੇਰੇ ਲੇਖ ਗਿਆਨੀ ਗੁਰਦਿੱਤ ਸਿੰਘ ਦੀ ਵਾਰਤਕ ਰਚਨਾ ਹੈ। ਇਸ ਲੇਖ ਵਿੱਚ ਲੇਖਕ ਨੇ ਪੰਜਾਬ ਦੇ ਨਮੂਨੇ ਦੇ ਪੁਰਖਿਆਂ ਦਾ ਵਰਣਨ ਕੀਤਾ ਹੈ। ਲੇਖਕ ਦੇ ਵੱਡੇ ਵਡੇਰੇ ਆਮ ਇਨਸਾਨਾਂ ਵਾਂਗ ਹੀ ਸਨ, ਪਰ ਉਹਨਾਂ ਦੀਆਂ ਸਰੀਰਕ ਬਚਤਰ ਲਿਖਿਆ ਤੇ ਬਣਤਰ ਹੈ ਬੇਟਾ, ਬਣਤਰ ਨਾਣਾ ਅਤੇ ਖੁਰਾਕ ਕਾਰਨ ਉਹ ਲੇਖਕ ਨੂੰ ਦਿਓਆਂ ਦਾਨਵਾਂ ਵਰਗੇ ਲੱਗਦੇ ਸਨ ਲੱਗਦੇ ਸਨ ਵਰਗੇ ਲੱਗਦੇ ਸਨ। ਲੇਖਕ ਨੇ ਆਪਣੇ ਦਾਦੇ ਪੜਦਾਦੇ ਅੱਖੀਂ ਨਹੀਂ ਸਨ ਦੇਖੇ, ਸਿਰਫ ਉਹਨਾਂ ਦੀਆਂ ਕਹਾਣੀਆਂ ਹੀ ਲੋਕਾਂ ਕੋਲੋਂ ਸੁਣੀਆਂ ਸਨ। ਉਹੀ ਲੋਕਾਂ ਦੀਆਂ ਲੋਕਾਂ ਕੋਲੋਂ ਸੁਣੀਆਂ ਸੁਣਾਈਆਂ ਕਹਾਣੀਆਂ ਜਿਹੜੀਆਂ ਉਹ ਸਾਨੂੰ ਲੇਖ ਦੇ ਵਿੱਚ ਸਾਡੇ ਨਾਲ ਸਾਂਝੀ ਕਰਦਾ ਬੇਟਾ। ਹਾਂਜੀ, ਤਾਂ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਲਿਖਣੀਆਂ ਯਾਦ ਦੇਖ ਲਓ। ਉਹਦੇ ਦਾਦਿਆਂ ਦੇ ਭਰਾਵਾਂ ਦੇ ਨਾਮ ਜਿਹੜੇ ਹੈਗੇ, ਦਾਦੇ ਭਰਾ ਜਿਹੜੇ ਹੈਗੇ, ਉਹਨਾਂ ਦੇ ਨਾਮ ਤੁਸੀਂ ਜ਼ਰੂਰ ਲਿਖਣੇ ਆ। ਦਾਸ, ਪੁੰਨੂ, ਰਾਮਦਿੱਤਾ ਤੇ ਸਾਹਿਬ ਸਿੰਘ। ਕੋਮਾ ਪਏਗਾ ਇੱਥੇ, ਠੀਕ ਹੈ ਬੇਟਾ। ਰਾਮਦਿੱਤਾ, ਸਾਹਿਬ ਸਿੰਘ, ਉਹ ਚਾਰੇ ਭਰਾ ਰੱਜ ਕੇ ਖਾਣ ਵਾਲੇ ਅਤੇ ਦੱਬ ਕੇ ਵਾਹੁਣ ਵਾਲੇ ਸਨ। ਉਹ ਜਿਸ ਖੇਤ ਵਿੱਚੋਂ ਲੰਘ ਜਾਂਦੇ ਡੰਡੀ ਪਾ ਦਿੰਦੇ। ਉਹਨਾਂ ਦੀ ਖੁਰਾਕ ਦਾ ਧਿਆਨ ਧਰ ਕੇ ਛਾਪੇ ਪਿੰਡ ਵਾਲਿਆਂ ਨੇ ਉਹਨਾਂ ਨਾਲ ਪੱਕੇ ਤੌਰ ਉੱਤੇ ਰਿਸ਼ਤਾ ਤੋੜ ਲਿਆ। ਖਾਣ ਪੀਣ ਤੋਂ ਵੱਧ ਉਹਨਾਂ ਦੀ ਜ਼ੋਰਾਵਰੀ ਦੇ ਚਰਚੇ ਵੱਧ ਸਨ। ਖਾਣ ਪੀਣ ਤੋਂ ਵੱਧ ਉਹਨਾਂ ਦੀ ਜ਼ੋਰਾਵਰੀ ਦੇ ਚਰਚੇ ਵੱਧ ਸਨ। ਅੱਗੇ ਬੇਟਾ, ਇੱਕ ਇੱਕ ਵਾਰ ਬਾਬੇ ਇੱਕ ਵਾਰ ਇੱਕ ਵਾਰ ਬਾਬੇ ਪੁੰਨੂ ਨੇ ਜੰਗਲ ਵੱਲ ਦੇ ਭੂਸਰੇ ਪਹਿਲਵਾਨ ਦੀ ਅਜਿਹੀ ਗੋਡਣੀ ਲਵਾਈ ਕਿ ਆਸ-ਪਾਸ ਦੇ ਪਿੰਡਾਂ ਵਿੱਚ ਬਾਬੇ ਦੀ ਜੈ ਜੈਕਾਰ ਹੋ ਗਈ। ਲੇਖਕ ਦਾ ਇੱਕ ਬੁੱਢਾ ਬਾਬਾ ਰਾਹ ਵਿੱਚ ਅੜਿੱਕਾ ਬੜੇ ਸ਼ਹਿਤੂਤ ਦੀ ਸ਼ਹਿਤੂਤ ਦੀ ਗੇਲੀ ਇਕੱਲਾ ਹੀ ਚੁੱਕ ਲਿਆਇਆ ਸੀ, ਜਿਸ ਨੂੰ ਕਿੰਨੇ ਹੀ ਸਾਲਾਂ ਬਾਅਦ ਚੁੱਕਣ ਲਈ ਕਹਿੰਦੇ ਕਹਾਉਂਦੇ ਅੱਠ ਦਸ ਗੱਭਰੂ ਲਗਾਉਣੇ ਪਏ।
ਅੱਗੇ ਬੇਟਾ, ਅੱਗੇ ਦੇਖੋ, ਬਾਬਿਆਂ ਦੇ ਨਾਲ ਉਹਨਾਂ ਦੀਆਂ ਭੈਣਾਂ ਵੀ ਜ਼ੋਰਾਵਰੀ ਵਿੱਚ ਘੱਟ ਨਹੀਂ ਸੀ ਜਾਂ ਨਹੀਂ ਸਨ। ਲੇਖਕ ਨੇ ਲੇਖਕ ਤਾਂ ਆਪਣੇ ਆਪ ਨੂੰ ਬਲੂੰਗੜਾ ਜਿਹਾ ਹੀ ਲੱਗਦਾ ਮਹਿਸੂਸ ਕਰਦਾ ਹੈ। ਬਾਬਿਆਂ ਤੋਂ ਬਾਅਦ ਉਹਨਾਂ ਦਾ ਇੱਕ ਭਾਂਜਾ ਮੰਗਲ ਸਿੰਘ ਵੀ ਭਲਵਾਨੀ ਕਰਦਾ ਰਿਹਾ, ਜਿਹੜਾ ਵੀਹ ਪੱਚੀ ਸੇਰ ਦੇ ਦੇ ਸੰਗਲ ਬੰਨ੍ਹ ਕੇ, ਤੇ ਲਿਖਣਾ ਸੰਗਲ ਬੰਨ੍ਹ ਕੇ, ਸੰਗਲ ਬੰਨ ਬੰਨ੍ਹ ਕੇ ਮੁੰਗਲੀਆਂ ਫੇਰਦਾ ਹੁੰਦਾ ਸੀ। ਵੀਹ ਪੱਚੀ ਸੇਰ ਦੇ ਕੀ ਹੁੰਦਾ, ਸੰਗਲ ਬੰਨ੍ਹ ਕੇ ਮੁੰਗਲੀਆਂ। ਇਸ ਤਰ੍ਹਾਂ ਲੇਖਕ ਨੇ ਪੰਜਾਬੀਆਂ ਦੇ ਬਲ ਅਤੇ ਜ਼ੋਰਾਵਰੀ ਦੀ ਤਸਵੀਰ ਪਾਠਕਾਂ ਨਾਲ ਸਾਂਝੀ ਕੀਤੀ ਹੈ। ਠੀਕ ਹੈ ਬੇਟਾ, ਤੇ ਇਹ ਸੀ ਸਾਡਾ ਲੇਖ ਮੇਰੇ ਵੱਡੇ ਵਡੇਰੇ। ਹੁਣ ਸਾਡੇ ਕੋਲ ਅਖੀਰਲਾ ਲੇਖ ਹੈ ਬੇਟਾ, ਤੁਰਨ ਦਾ ਹੁਨਰ। ਹਾਂਜੀ, ਡਾਕਟਰ ਨਰਿੰਦਰ ਸਿੰਘ ਕਪੂਰ, ਜਿਨ੍ਹਾਂ ਦੀਆਂ ਕਿਤਾਬਾਂ ਤੁਸੀਂ ਲਾਇਬ੍ਰੇਰੀ ਵਿੱਚੋਂ ਪੜ੍ਹਦੇ ਹੋ ਬੇਟਾ, ਉਹਨਾਂ ਦਾ ਹੀ ਲੇਖ ਹੈ ਤੁਰਨ ਦਾ ਹੁਨਰ। ਲੇਖ ਨਰਿੰਦਰ ਸਿੰਘ ਕਪੂਰ ਦੀ ਰਚਨਾ ਹੈ। ਇਸ ਲੇਖ ਵਿੱਚ ਲੇਖਕ ਨੇ ਤੁਰਨ ਦੇ ਹੁਨਰ ਬਾਰੇ ਖੂਬਸੂਰਤ ਧਾਰਨਾਵਾਂ ਪੇਸ਼ ਕੀਤੀਆਂ ਹਨ। ਲੇਖਕ ਨੇ ਇਤਿਹਾਸਕ ਪਾਤਰਾਂ ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ, ਯੂਲਿਸਿਸ ਅਤੇ ਚੀਨੀ ਯਾਤਰੀਆਂ ਦੇ ਹਵਾਲੇ ਨਾਲ ਤੁਰਨ ਦੀ ਮਹੱਤਤਾ ਨੂੰ ਵਡਿਆਇਆ ਹੈ ਵੀ ਤੁਰਨ ਦੀ ਮਹੱਤਤਾ ਕਿੰਨੀ ਹੈ ਸਾਡੇ ਜੀਵਨ ਦੇ ਵਿੱਚ। ਹਾਂਜੀ, ਅੱਗੇ ਬੇਟਾ, ਤੁਰਨ ਦਾ ਸਾਹਸ ਅਤੇ ਹਿੰਮਤ ਉਹੀ ਇਨਸਾਨ ਕਰ ਸਕਦਾ ਹੈ ਜਿਸ ਵਿੱਚ ਧੀਰਜ ਹੋਵੇ। ਜਿਸ ਵਿੱਚ ਕੀ ਹੋਵੇ? ਧੀਰਜ ਹੋਵੇ। ਉਹੀ ਵਿਅਕਤੀ ਤੁਰ ਸਕਦਾ ਜਿਹਦੇ ਵਿੱਚ ਕੀ ਹੋਵੇ? ਧੀਰਜ ਹੋਵੇ। ਤੁਰਨ ਨਾਲ ਸਾਡੇ ਅੰਦਰ ਬਹੁਤ ਸਾਰੀਆਂ ਨੈਤਿਕ ਕਦਰਾਂ ਕੀਮਤਾਂ ਪੈਦਾ ਹੁੰਦੀਆਂ ਹਨ। ਤੁਰਨ ਨਾਲ ਇਨਸਾਨ ਸਰੀਰਕ ਅਤੇ ਮਾਨਸਿਕ ਤੌਰ ਤੇ ਸਿਹਤਮੰਦ ਹੁੰਦਾ ਹੈ ਹੈ ਤੁਰਨ ਨਾਲ ਵਿਅਕਤੀ ਆਪਣੇ ਆਪ ਨੂੰ ਕੁਦਰਤ ਦੇ ਕੀ ਕਰਦਾ ਹੈ? ਅੰਗ ਸੰਗ ਮਹਿਸੂਸ ਕਰਦਾ ਹੈ ਬੇਟਾ। ਤੁਰਨ ਨਾਲ ਹੀ ਸਾਰੀਆਂ ਥਾਵਾਂ ਨੇੜੇ ਪ੍ਰਤੀਤ ਹੋਣ ਲੱਗਦੀਆਂ ਹਨ। ਹਾਂ, ਜਿਹੜੀਆਂ ਥਾਵਾਂ ਨੂੰ ਅਸੀਂ ਪੈਦਲ ਤੁਰ ਕੇ ਵੇਖਦੇ ਹਾਂ, ਉਹਨਾਂ ਥਾਵਾਂ ਨਾਲ ਜੁੜੀਆਂ ਗੱਲਾਂ ਸਾਨੂੰ ਸਾਰੀ ਉਮਰ ਯਾਦ ਕਿ ਯਾਦ ਰਹਿੰਦੀਆਂ ਹਨ। ਠੀਕ ਹੈ ਬੇਟਾ, ਅੱਗੇ ਚੱਲਦੇ ਹਾਂ। ਜਿਨ੍ਹਾਂ ਨੂੰ ਤੁਰ ਕੇ ਜਿਨ੍ਹਾਂ ਨੂੰ ਤੁਰ ਕੇ ਨਵੀਆਂ ਥਾਵਾਂ ਤੇ ਰਾਹਾਂ ਦੇਖਣ ਦਾ ਸ਼ੌਕ ਨਹੀਂ ਹੁੰਦਾ, ਉਹਨਾਂ ਕੋਲ ਨਾ ਤੁਰਨ ਦੇ ਸੈਂਕੜੇ ਬਹਾਨੇ ਹੁੰਦੇ ਹਨ। ਸਾਨੂੰ ਤੁਰਨ ਦੇ ਮੌਕਿਆਂ ਦਾ ਭਰਪੂਰ ਫਾਇਦਾ ਉਠਾਉਣਾ ਚਾਹੀਦਾ ਹੈ। ਅਸੀਂ ਆਮ ਹੀ ਵੇਖਦੇ ਹਾਂ ਕਿ ਅਮੀਰ ਘਰਾਂ ਦੇ ਨੌਕਰਾਂ ਦੀ ਸਿਹਤ ਚੰਗੀ ਹੁੰਦੀ ਹੈ, ਕਿਉਂਕਿ ਉਹ ਕੰਮ ਕਰਦੇ ਹਨ ਅਤੇ ਤੁਰਦੇ ਹਨ। ਅਸੀਂ ਡਾਕਟਰ ਕੋਲ ਜਾਣ ਲਈ ਤਿਆਰ ਹਾਂ, ਪਰ ਤੁਰਨ ਲਈ ਨਹੀਂ। ਅੱਗੇ ਬੇਟਾ, ਇਸ ਲਈ ਸਾਨੂੰ ਜਦੋਂ ਵੀ ਤੁਰਨ ਦਾ ਮੌਕਾ ਮਿਲੇ, ਰੱਜ ਕੇ ਤੁਰੋ, ਰੱਜ ਕੇ ਤੁਰੋ, ਕਿਉਂਕਿ ਤੁਰਨ ਦਾ ਕਦੇ ਵੀ ਅਫਸੋਸ ਨਹੀਂ ਹੁੰਦਾ। ਤੁਰਨ ਦਾ ਇਹ ਹੁਨਰ ਹਰੇਕ ਵਿਅਕਤੀ ਕੋਲ ਹੋਣਾ ਚਾਹੀਦਾ ਹੈ। ਠੀਕ ਹੈ ਬੇਟਾ, ਇਹ ਸੀ ਸਾਡਾ ਜਿਹੜੇ ਵਾਰਤਕ ਲੇਖ ਸੀ ਜਿੰਨੇ ਵੀ, ਉਹਨਾਂ ਲੇਖਾਂ ਦੇ ਸਾਰ। ਹੁਣ ਆਪਾਂ ਮੇਰੀ ਗੱਲ ਕਰਦੇ ਹਾਂ ਬੇਟਾ ਵੀ ਕਿਹੜੇ ਕਿਹੜੇ ਸਾਰ ਤੁਸੀਂ ਚੰਗੀ ਤਰ੍ਹਾਂ ਯਾਦ ਕਰਕੇ ਜਾਣੇ ਆ, ਉਹਨਾਂ ਬਾਰੇ ਮੈਂ ਤੁਹਾਡੇ ਨਾਲ ਜ਼ਰੂਰ ਦੋ ਮਿੰਟ ਲਾਵਾਂਗਾ। ਦੇਖੋ ਬੇਟਾ, ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਘਰ ਦਾ ਪਿਆਰ ਲੇਖ ਚੰਗੀ ਤਰ੍ਹਾਂ ਪੜ੍ਹ ਕੇ ਜਾਣਾ ਹੈ। ਘਰ ਦਾ ਪਿਆਰ ਲੇਖ, ਘਰ ਦਾ ਪਿਆਰ ਲੇਖ ਠੀਕ ਹੈ ਜੀ ਬੇਟਾ, ਆਹ ਵਾਲਾ। ਉਸ ਤੋਂ ਬਾਅਦ ਬੋਲੀ ਲੇਖ, ਪ੍ਰਾਰਥਨਾ ਲੇਖ ਤੇ ਤੁਰਨ ਦਾ ਹੁਨਰ ਲੇਖ। ਇਹ ਚਾਰ ਲੇਖ ਜਿਹੜੇ ਬੇਟਾ ਤੁਸੀਂ ਚੰਗੀ ਤਰ੍ਹਾਂ ਪੜ੍ਹ ਕੇ ਜਾਣੇ ਆ ਤੇ ਮੈਨੂੰ ਮੈਨੂੰ ਨੜਿੰਨਵੇਂ ਪਰਸੈਂਟ ਯਕੀਨ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਲੇਖ ਜਿਹੜਾ ਤੁਹਾਨੂੰ ਘੱਟੋ ਘੱਟ ਇੱਕ ਲੇਖ, ਹੋ ਸਕਦਾ ਦੋ ਲੇਖ ਆ ਜਾਣ, ਦੋਵੇਂ ਦੇ ਦੋਨੇ ਆ ਜਾਣ ਇਸ ਇਹਨਾਂ ਦੇ ਵਿੱਚੋਂ, ਪਰ ਇੱਕ ਲੇਖ ਤਾਂ ਤੁਹਾਡਾ ਪੱਕਾ ਇਹਦੇ ਵਿੱਚੋਂ ਆਏਗਾ। ਇਸ ਲਈ ਤੁਸੀਂ ਇਹਨਾਂ ਬਾਕੀਆਂ ਨੂੰ ਥੋੜਾ ਜੇ, ਕਿਉਂਕਿ ਇਹਦੇ ਵਿੱਚ ਵੀ ਕਾਫੀ ਚੀਜ਼ਾਂ ਯਾਦ ਰੱਖਣ ਵਾਲੀਆਂ ਹੈਗੀਆਂ, ਇਹ ਇੰਨਾ ਇੰਪੋਰਟੈਂਟ ਨਹੀਂ ਹੈ ਮੈਨੂੰ ਨਹੀਂ ਲੱਗਦਾ ਮੇਰੇ ਵੱਡੇ ਵਡੇਰੇ ਤੇ ਬਾਬਾ ਰਾਮ ਸਿੰਘ ਕੂਕਾ ਤੇ ਰਹਿ ਗਿਆ ਪਿੱਛੇ ਰਬਾਬ ਮੰਗਾਉਣ ਦਾ। ਇਹ ਤਾਂ ਉਂਝ ਹੀ ਸੁੱਖ ਹੈ ਬੇਟਾ, ਰਬਾਬ ਮੰਗਾਉਣ ਦਾ ਵਰਤਾਂਤ ਤਾਂ ਤੁਹਾਨੂੰ ਯਾਦ ਕਰਨ ਦੀ ਲੋੜ ਨਹੀਂ ਹੈ। ਤੁਸੀਂ ਦੱਸਣਾ ਹੈ ਵੀ ਉਹ ਪਿੰਡ ਗਏ, ਪਿੰਡ ਉਹਨਾਂ ਲੋਕਾਂ ਨੇ ਵਿਵਹਾਰ ਮਾੜਾ ਕੀਤਾ, ਵਾਪਸ ਆਏ, ਫਿਰ ਕਿੱਥੇ ਭੇਜਿਆ, ਕੀ ਕੁਝ ਹੋਇਆ, ਮੈਂ ਤੁਹਾਨੂੰ ਪਹਿਲੇ ਲੇਖ ਦੇ ਵਿੱਚ ਦੱਸ ਦੱਸ ਚੁੱਕਾ। ਪਰ ਇਸ ਲਈ ਤੁਸੀਂ ਕੀ ਕਰਨਾ ਹੈ, ਤੁਸੀਂ ਘਰ ਦਾ ਪਿਆਰ, ਬੋਲੀ, ਪ੍ਰਾਰਥਨਾ ਤੇ ਤੁਰਨ ਦਾ ਹੁਨਰ ਲੇਖ ਤਾਂ ਵੈਰੀ ਵੈਰੀ ਇੰਪੋਰਟੈਂਟ ਹੈ ਬੇਟਾ, ਤੁਸੀਂ ਕਰਕੇ ਹੀ ਜਾਣੇ ਹੈ, ਇਹਨਾਂ ਨੂੰ ਭੁੱਲਣਾ ਨਹੀਂ ਹੈ, ਠੀਕ ਹੈ ਨਾ? ਕਿਹਨਾਂ ਨੂੰ? ਘਰ ਦਾ ਪਿਆਰ, ਬੋਲੀ, ਪ੍ਰਾਰਥਨਾ ਤੇ ਤੁਰਨ ਦਾ ਹੁਨਰ। ਉਸ ਤੋਂ ਬਾਅਦ ਤੁਸੀਂ ਕਿਤੇ ਇਸ ਤੇ ਆ ਸਕਦੇ ਹੋ, ਮਹਾਕਵੀ ਕਾਲੀਦਾਸ ਤੇ, ਬਾਬਾ ਰਾਮ ਸਿੰਘ ਕੂਕਾ ਤੇ ਜਾਂ ਇਸ ਤੇ, ਠੀਕ ਹੈ ਨਾ? ਇਹ ਤੁਸੀਂ ਲੇਖ ਕਰਨੇ ਆ ਤੇ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਲੈਕਚਰ ਪਸੰਦ ਆਇਆ ਹੋਵੇਗਾ। ਜੇਕਰ ਪਸੰਦ ਆਇਆ ਤਾਂ ਤੁਸੀਂ ਆਪਣਾ ਚੈਨਲ ਲਾਈਕ ਵੀ ਕਰਨਾ ਹੈ, ਕਮੈਂਟ ਵੀ ਕਰਨਾ ਹੈ, ਸ਼ੇਅਰ ਵੀ ਕਰਨਾ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਬੇਟਾ, ਜਿਹੜੇ ਹਜੇ ਤੱਕ ਬੱਚੇ ਆਪਣੇ ਚੈਨਲ ਨਾਲ ਨਹੀਂ ਜੁੜੇ, ਉਹ ਆਪਣੇ ਚੈਨਲ ਨਾਲ ਜੁੜੋ ਵੀ ਜ਼ਰੂਰ, ਕਿਉਂਕਿ ਜੇਕਰ ਜੁੜੋਗੇ ਤਾਂ ਤੁਹਾਨੂੰ ਵੀਡੀਓ ਨਾਲ ਦੇ ਨਾਲ ਮਿਲਦੀਆਂ ਰਹਿਣਗੀਆਂ। ਇਸ ਲਈ ਆਪਣਾ ਚੈਨਲ ਬੇਟਾ ਸਬਸਕ੍ਰਾਈਬ ਕਰਨਾ ਨਾ ਭੁੱਲੋ, ਠੀਕ ਹੈ? ਤੇ ਆਪਣਾ ਚੈਨਲ ਜਿਹੜਾ ਉਹ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡੇ ਫਰੈਂਡ ਸਰਕਲ ਦੇ ਵਿੱਚ ਵੀ ਆਪਣਾ ਚੈਨਲ ਸ਼ੇਅਰ ਕਰੋ ਤੇ ਉਹਨਾਂ ਨੂੰ ਕਹੋ ਵੀ ਆਪਣਾ ਚੈਨਲ ਸਬਸਕ੍ਰਾਈਬ ਕਰਨ। ਅੱਜ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਲੈਕਚਰ ਪਸੰਦ ਆਇਆ ਹੋਵੇਗਾ।